ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਵੀਹ ਨਹੀਂ, ਪੰਜਾਹ ਨਹੀਂ, ਪੰਜ ਸੌ ਚਾਲੀ ਕਰੋੜ ਦੀ ਅਨਅਕਾਊਂਟਡ ਮਨੀ ਹੈ ਜਿਹੜੀ, ਅਨਅਕਾਊਂਟਡ ਪੈਸਾ, ਉਹ ਬਿਕਰਮਜੀਤ ਸਿੰਘ Majithia ਦੀਆਂ ਕੰਪਨੀਆਂ ਦੇ ਖਾਤਿਆਂ ਦੇ ਵਿੱਚ ਪਿਆ। ਤਕਰੀਬਨ ਇੱਕ ਸੌ ਇਕਾਹਠ ਕਰੋੜ ਰੁਪਇਆ, ਇਹ ਐਫ ਆਈ ਆਰ ਦੇ ਫੈਕਟਸ ਨੇ, ਇੱਕ ਸੌ ਇਕਾਹਠ ਕਰੋੜ ਰੁਪਇਆ ਅਨਅਕਾਊਂਟਡ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਹੋਇਆ, ਜਿਹਦਾ ਕਿ ਕੋਈ ਹਿਸਾਬ ਕਿਤਾਬ ਹੈ ਜਿਹੜਾ ਉਹ ਸਰਕਾਰ ਨੂੰ ਜਾਂ ਕਿਸੇ ਮਹਿਕਮੇ ਨੂੰ ਨਹੀਂ ਦਿੱਤਾ ਗਿਆ। ਇੱਕ ਸੌ ਇਕਤਾਲੀ ਕਰੋੜ ਰੁਪਇਆ ਬਾਹਰਲੇ ਮੁਲਕਾਂ ਦੇ ਵਿੱਚੋਂ ਜਾਲੀ ਸ਼ੈੱਲ ਕੰਪਨੀਆਂ ਬਣਾ ਕੇ ਉਹ ਆਇਆ, ਜਿਹੜਾ ਕਿ ਸਿੱਧਮ ਸਿੱਧੇ ਤੌਰ ਦੇ ਉੱਪਰ ਦੇਸ਼ ਦੇ ਕਾਨੂੰਨ ਦੀ ਉਲੰਘਣਾ ਹੈ। ਔਰ ਇਹਨਾਂ ਪੈਸਿਆਂ ਦੇ ਨਾਲ ਕਈ ਸੌ ਕਰੋੜ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹ ਬਣਾਈਆਂ ਗਈਆਂ। ਕਿ ਪੈਸਾ ਆਇਆ ਕਿੱਥੋਂ? ਸ਼ੈੱਲ ਕੰਪਨੀਆਂ ਬਣਾਈਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਬਿਜ਼ਨਸ ਦੇ ਨਾਂ ਦੇ ਉੱਪਰ ਗੋਰਖ ਧੰਦਾ ਜਿਹੜਾ, ਨਸ਼ੇ ਦੇ ਕਾਰੋਬਾਰ ਦਾ ਪੈਸਾ ਜਿਹੜਾ ਉਹ ਇਨਵੈਸਟ ਕਰ ਦਿੱਤਾ ਜਾਂਦਾ ਹੈ। ਤੇ ਕੀ ਉਹਨਾਂ ਕੋਲ ਨੋਟਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ? ਨੌਂ ਚਾਰ ਦੋ ਹਜ਼ਾਰ ਨੌਂ ਨੂੰ ਚਾਰ ਕੰਪਨੀਆਂ ਉਹ ਇਨਕੋਰਪੋਰੇਟ ਹੁੰਦੀਆਂ ਨੇ। ਤਿੰਨ, ਇੱਕ ਕੰਪਨੀ ਤਿੰਨ ਮਹੀਨੇ ਪਹਿਲਾਂ ਇਨਕੋਰਪੋਰੇਟ ਹੁੰਦੀ ਹੈ ਜਨਵਰੀ ਦੇ ਵਿੱਚ, ਇੱਕ ਕੰਪਨੀ ਜਾ ਕੇ ਸੱਤਵੇਂ ਮਹੀਨੇ ਦੇ ਵਿੱਚ ਇਨਕੋਰਪੋਰੇਟ ਹੁੰਦੀ ਹੈ। ਛੇ ਕੰਪਨੀਆਂ ਉਹਨਾਂ ਹੀ ਕੰਪਨੀਆਂ ਦੀ ਸਬਸਿਡਰੀਜ਼ ਬਣਾਈਆਂ ਜਾਂਦੀਆਂ ਨੇ। ਇਹੋ ਜਿਹਾ ਕਿਹੜਾ ਇਹਨਾਂ ਦਾ ਟਾਟੇ ਬਿਰਲੇ ਨਾਲ ਹੱਥ ਪੈ ਗਿਆ ਸੀਗਾ? ਜਿੰਨੇ ਫੈਕਟਸ ਨੇ ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਨੇ ਤੇ ਉਹਨਾਂ ਫੈਕਟਸ ਦੇ ਆਧਾਰ ਦੇ ਉੱਪਰ ਹੀ ਅੱਜ ਕੋਰਟ ਦੇ ਵਿੱਚ vigilance ਗਈ ਹੈ, ਜਿਹਦੇ ਆਧਾਰ ਦੇ ਉੱਪਰ ਅੱਜ ਸੱਤ ਦਿਨਾਂ ਦਾ ਰਿਮਾਂਡ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਹੈ।
ਕਿ ਜਦੋਂ ਲਾਸਟ ਤਰੀਕ, ਮੈਂ ਫੇਰ ਕਰਾ ਦਿਆਂ ਯਾਦ, ਕਿ ਸੁਪਰੀਮ ਕੋਰਟ ਗਏ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਹੁਤ ਲੰਬਾ ਸਮਾਂ ਹੋ ਗਿਆ, ਤੁਸੀਂ ਦੋ ਦਿਨ ਚ ਆਪਣੀ ਇਨਵੈਸਟੀਗੇਸ਼ਨ ਖਤਮ ਕਰੋ। ਦੋ ਦਿਨ ਦਾ ਸਮਾਂ ਮੁਕਰਰ ਕੀਤਾ ਸੀ। ਹੁਣ ਨਵਾਂ ਪਰਚਾ ਦੇ ਦਿੱਤਾ ਤੇ ਨਵੇਂ ਪਰਚੇ ਦਾ ਆਧਾਰ ਵੀ ਉਹੀ ਕੁਛ ਹੈ, ਉਹੀ ਕੰਪਨੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆਏ ਨੇ। ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਪੰਜ ਸੌ ਕਰੋੜ ਦੀ ਗੱਲ ਕਰਦੇ ਨੇ। ਮੈਂ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚੈਲੰਜ ਹੈ ਕਿ ਕੁਝ ਕੰਪਨੀਆਂ ਦਾ ਜ਼ਿਕਰ ਕਰਦੇ ਨੇ, ਕਹਿੰਦੇ ਜੀ ਸਾਈਪਰਸ ਦੇ ਵਿੱਚ ਬਿਜ਼ਨਸ ਕਰ ਰਹੀਆਂ ਨੇ। ਮੁੱਖ ਮੰਤਰੀ ਸਾਹਿਬ, ਉਹ ਕੰਪਨੀਆਂ ਕਿਤੇ bikram majithia ਨਾਲ ਕਨੈਕਟਡ ਹੈਗੀਆਂ ਨੇ? ਕਿਉਂਕਿ ਜਿੱਥੇ ਤੱਕ ਸਾਡੀ ਜਾਣਕਾਰੀ ਹੈ, ਜਿਹੜੀਆਂ ਕੰਪਨੀਆਂ ਦੀ ਗੱਲ ਕਰਦੇ ਹੋ ਤਾਂ ਭਾਰਤ ਸਰਕਾਰ ਦੀਆਂ ਮਨਜ਼ੂਰਸ਼ੁਦਾ ਕੰਪਨੀਆਂ ਨੇ, ਭਾਰਤ ਸਰਕਾਰ ਤੋਂ ਲਾਇਸੈਂਸ ਲੈ ਕੇ ਕੰਮ ਕਰ ਰਹੀਆਂ ਨੇ। ਕੀ ਇਹਦਾ ਮਤਲਬ ਸਾਰੀ ਭਾਰਤ ਸਰਕਾਰ ਗਲਤ ਕੰਮ ਕਰ ਰਹੀ ਹੈ? ਉਹ ਸਾਰੀਆਂ ਕੰਪਨੀਆਂ ਫੈਮਾ ਚ, ਫੈਰਾ ਚ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ ਆਰਬੀਆਈ ਵੱਲੋਂ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ ਇਨਕਮ ਟੈਕਸ ਅਪਰੂਵਡ ਨੇ। ਮੇਰੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਆਕੇ ਜੀ ਪੰਜ ਸੌ ਕਰੋੜ ਦਾ ਮਤਲਬ ਝੂਠ ਦੀ ਇੱਕ ਹੱਦ ਹੁੰਦੀ ਹੈ।
ਕੋਰਟ ਵੱਲੋਂ ਅੱਜ bikram singh majithia ਨੂੰ ਸੱਤ ਦਿਨਾਂ ਲਈ vigilance ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਕੋਰਟ ਕਾਰਵਾਈ ਤੋਂ ਬਾਅਦ ਜਦੋਂ akali dal ਦੇ ਸੀਨੀਅਰ ਬੁਲਾਰੇ ਅਤੇ ਵਕੀਲ arshdeep kaler ਮੀਡੀਆ ਨਾਲ ਰੂਬਰੂ ਹੋਏ ਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਸਰਕਾਰ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਵਾਇਓਲੇਸ਼ਨ ਕਰ ਰਹੀ ਹੈ। ਉਹਨੇ ਕਿਹਾ ਕਿ ਸਰਕਾਰ ਨੇ ਪੁਰਾਣੇ ਖਰਚੇ ਦੀ ਤਰ੍ਹਾਂ ਨਵਾਂ ਪਰਚਾ ਕੀਤਾ ਹੈ ਤੇ ਉਹੀ ਕੰਪਨੀਆਂ ਨੂੰ ਆਧਾਰ ਬਣਾਇਆ ਹੈ। ਅਰਸ਼ਦੀਪ ਸਿੰਘ ਕਲੇਰ ਨੇ ਸੀਐਮ ਭਗਵੰਤ ਮਾਨ ਨੂੰ ਸਵਾਲ ਪੁੱਛਦੇ ਹੋਏ ਕਿਹਾ ਕਿ ਜਿਹੜੀਆਂ ਕੰਪਨੀਆਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਜੋ ਕਿ ਸਾਈਪਰਸ ਵਿੱਚ ਨੇ, ਕਿ ਉਹਨਾਂ ਦਾ ਕੁਨੈਕਸ਼ਨ Majithia ਨਾਲ ਹੈ? ਉਹਨਾਂ ਕਿਹਾ ਹੈ ਕਿ ਜਿਨ੍ਹਾਂ ਕੰਪਨੀਆਂ ਦੀ ਸਰਕਾਰ ਵੱਲੋਂ ਗੱਲ ਕੀਤੀ ਜਾ ਰਹੀ ਹੈ, ਉਹ ਭਾਰਤ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਕੰਪਨੀਆਂ ਨੇ।
ਕਿ ਜਦੋਂ ਲਾਸਟ ਤਰੀਕ, ਮੈਂ ਫੇਰ ਕਰਾ ਦਿਆਂ ਯਾਦ, ਕਿ ਸੁਪਰੀਮ ਕੋਰਟ ਗਏ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਹੁਤ ਲੰਬਾ ਸਮਾਂ ਹੋ ਗਿਆ, ਤੁਸੀਂ ਦੋ ਦਿਨ ਚ ਆਪਣੀ ਇਨਵੈਸਟੀਗੇਸ਼ਨ ਖਤਮ ਕਰੋ। ਦੋ ਦਿਨ ਦਾ ਸਮਾਂ ਮੁਕਰਰ ਕੀਤਾ ਸੀ। ਇਹ ਕਹਿੰਦੇ ਸੀ ਤੁਸੀਂ ਬੇਲ ਰਿਜੈਕਟ ਕਰ ਦਿਓ। ਸੁਪਰੀਮ ਕੋਰਟ ਕਹਿੰਦੇ ਨਹੀਂ, ਚਾਰ ਸਾਲ ਚ ਜੇ ਤੁਸੀਂ ਇਨਵੈਸਟੀਗੇਸ਼ਨ ਨਹੀਂ ਖਤਮ ਕਰ ਸਕੇ, ਇਹ ਤਾਂ ਦੋ ਤਿੰਨ ਘੰਟਿਆਂ 'ਚ ਹੋ ਜਾਣੀ ਚਾਹੀਦੀ ਹੈ, ਫਿਰ ਵੀ ਤੁਹਾਨੂੰ ਦੋ ਦਿਨ ਦਾ ਸਮਾਂ ਦਿੰਨੇ ਆ। ਬੇਲ ਰਿਜੈਕਟ ਨਹੀਂ ਕੀਤੀ। ਦੋ ਦਿਨ ਸੁਪਰੀਮ ਕੋਰਟ ਦੇ ਕਹਿਣ ਤੇ Majithia ਸਾਹਿਬ ਪੇਸ਼ ਹੋਏ। ਪੇਸ਼ ਹੋ ਕੇ ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਕਨਕਲੂਡ ਕਰੋ। ਹੁਣ ਇਹ ਚੋਰ ਮੋਰੀ ਖੋਲੀ ਹੈ, ਸੁਪਰੀਮ ਕੋਰਟ ਆਰਡਰ ਦੀ ਵਾਇਲੇਸ਼ਨ ਕਰਨ ਦੇ ਲਈ ਖੋਲੀ ਹੈ ਕਿ ਉਹਦੇ 'ਚ ਤਾਂ ਪਤਾ ਹੈ ਕਿ ਸੁਪਰੀਮ ਕੋਰਟ ਨੇ ਦੋ ਦਿਨ ਕਹਿਤਾ ਕਿ ਸਭ ਕੁਝ ਖਤਮ ਕਰੋ, ਇਨਵੈਸਟੀਗੇਸ਼ਨ ਖਤਮ ਕਰੋ। ਹੁਣ ਨਵਾਂ ਪਰਚਾ ਦੇ ਦਿੱਤਾ ਤੇ ਨਵੇਂ ਪਰਚੇ ਦਾ ਆਧਾਰ ਵੀ ਉਹੀ ਕੁਛ ਹੈ, ਉਹੀ ਕੰਪਨੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆਏ ਨੇ। ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਪੰਜ ਸੌ ਕਰੋੜ ਦੀ ਗੱਲ ਕਰਦੇ ਨੇ। ਮੈਂ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚੈਲੰਜ ਹੈ ਕਿ ਕੁਝ ਕੰਪਨੀਆਂ ਦਾ ਜ਼ਿਕਰ ਕਰਦੇ ਨੇ, ਕਹਿੰਦੇ ਜੀ ਸਾਈਪਰਸ ਦੇ ਵਿੱਚ ਬਿਜ਼ਨਸ ਕਰ ਰਹੀਆਂ ਨੇ। ਮੁੱਖ ਮੰਤਰੀ ਸਾਹਿਬ, ਉਹ ਕੰਪਨੀਆਂ ਕਿਤੇ bikram majithia ਨਾਲ ਕਨੈਕਟਡ ਹੈਗੀਆਂ ਨੇ? ਕਿਉਂਕਿ ਜਿੱਥੇ ਤੱਕ ਸਾਡੀ ਜਾਣਕਾਰੀ ਹੈ, ਜਿਹੜੀਆਂ ਕੰਪਨੀਆਂ ਦੀ ਗੱਲ ਕਰਦੇ ਹੋ ਤਾਂ ਭਾਰਤ ਸਰਕਾਰ ਦੀਆਂ ਮਨਜ਼ੂਰਸ਼ੁਦਾ ਕੰਪਨੀਆਂ ਨੇ, ਭਾਰਤ ਸਰਕਾਰ ਤੋਂ ਲਾਇਸੈਂਸ ਲੈ ਕੇ ਕੰਮ ਕਰ ਰਹੀਆਂ ਨੇ। ਕੀ ਇਹਦਾ ਮਤਲਬ ਸਾਰੀ ਭਾਰਤ ਸਰਕਾਰ ਗਲਤ ਕੰਮ ਕਰ ਰਹੀ ਹੈ? ਉਹ ਸਾਰੀਆਂ ਕੰਪਨੀਆਂ ਫੈਮਾ ਚ, ਫੈਰਾ ਚ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ ਆਰਬੀਆਈ ਵੱਲੋਂ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ ਇਨਕਮ ਟੈਕਸ ਅਪਰੂਵਡ ਨੇ। ਮੇਰੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਆਕੇ ਜੀ ਪੰਜ ਸੌ ਕਰੋੜ ਦਾ ਮਤਲਬ ਝੂਠ ਦੀ ਇੱਕ ਹੱਦ ਹੁੰਦੀ ਹੈ। ਜਿਹੜੀਆਂ ਕੰਪਨੀਆਂ ਦਾ ਜ਼ਿਕਰ ਹੋ ਰਿਹਾ, ਕਦੇ ਸਰਾਇਆ ਇੰਡਸਟਰੀ ਦਾ ਜ਼ਿਕਰ ਹੁੰਦਾ ਹੈ, ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਜੀ ਸਰਾਇਆ ਇੰਡਸਟਰੀ 'ਚ ਇਹਨਾਂ ਨੇ ਅਸਤੀਫਾ ਦਿੱਤਾ ਸੀ ਦੋ ਹਜ਼ਾਰ ਸੱਤ 'ਚ ਮੰਤਰੀ ਬਣਨ ਤੋਂ ਪਹਿਲਾਂ, ਤੇ ਇਸ ਐਫ ਆਈ ਆਰ 'ਚ ਕਹਿੰਦੇ ਜੀ ਸਰਾਇਆ ਇੰਡਸਟਰੀ ਦਾ ਡਾਇਰੈਕਟਰ ਹੈ। ਮਤਲਬ ਸੁਪਰੀਮ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ, ਉਰੇ ਆ ਕੇ ਲੋਅਰ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ। ਟੋਟਲ ਝੂਠ ਦੇ ਉੱਤੇ ਇੱਕ ਪਲੰਦਾ ਬਣਾਇਆ। ਮਕਸਦ ਕਿ bikram majithia ਕਿਉਂਕਿ ਸਰਕਾਰ ਦੇ ਖਿਲਾਫ ਬੋਲ ਰਹੇ ਨੇ, bikram majithia ਕਿਉਂਕਿ ਆਏ ਦਿਨ ਇਹਨਾਂ ਦੇ ਮੰਤਰੀਆਂ ਦੀਆਂ ਕਰਤੂਤਾਂ ਨੂੰ ਉਜਾਗਰ ਕਰਦੇ ਨੇ, bikram majithia Shiromani Akali Dal ਦੀ ਲੜਾਈ ਲੜ ਰਹੇ ਨੇ, ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜ ਰਹੇ ਨੇ, ਕਿ ਕਿਸੇ ਤਰੀਕੇ ਉਹਨਾਂ ਦੀ ਜ਼ੁਬਾਨ ਬੰਦ ਕਰਾ ਲਈਏ।
ਸੋ ਉੱਥੇ ਹੀ ਦੂਸਰੇ ਪਾਸੇ Majithia ਦਾ ਰਿਮਾਂਡ ਮਿਲਣ ਤੋਂ ਬਾਅਦ ਮੰਤਰੀ ਅਮਨ ਅਰੋੜਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ ਕਿ Majithia ਵੱਲੋਂ ਨਕਲੀ ਸ਼ੈਲ ਕੰਪਨੀਆਂ ਬਣਾ ਕੇ ਫਰਜ਼ੀ ਟਰਾਂਸਫਰ ਕੀਤੀ ਗਈ ਹੈ। ਉਹਨੇ ਕਿਹਾ ਕਿ ਨਕਲੀ ਸ਼ੈਲ ਕੰਪਨੀਆਂ ਬਣਾ ਕੇ ਜੋ ਨਸ਼ਿਆਂ ਤੋਂ ਪੈਸਾ ਇਕੱਠਾ ਕੀਤਾ ਹੈ, ਉਹ ਇਸ ਵਿੱਚ ਇਨਵੈਸਟ ਕਰ ਦਿੱਤਾ ਜਾਂਦਾ ਹੈ।
ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਵੀਹ ਨਹੀਂ, ਪੰਜਾਹ ਨਹੀਂ, ਪੰਜ ਸੌ ਚਾਲੀ ਕਰੋੜ ਦੀ ਅਨਅਕਾਊਂਟਡ ਮਨੀ ਹੈ ਜਿਹੜੀ, ਅਨਅਕਾਊਂਟਡ ਪੈਸਾ ਉਹ ਬਿਕਰਮਜੀਤ ਸਿੰਘ Majithia ਦੀਆਂ ਕੰਪਨੀਆਂ ਦੇ ਖਾਤਿਆਂ ਦੇ ਵਿੱਚ ਪਿਆ। ਤਕਰੀਬਨ ਇੱਕ ਸੌ ਇਕਾਹਠ ਕਰੋੜ ਰੁਪਇਆ, ਇਹ ਐਫ ਆਈ ਆਰ ਦੇ ਫੈਕਟਸ ਨੇ, ਇੱਕ ਸੌ ਇਕਾਹਠ ਕਰੋੜ ਰੁਪਇਆ ਅਨਅਕਾਊਂਟਡ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਹੋਇਆ, ਜਿਹਦਾ ਕਿ ਕੋਈ ਹਿਸਾਬ ਕਿਤਾਬ ਹੈ ਜਿਹੜਾ ਉਹ ਸਰਕਾਰ ਨੂੰ ਜਾਂ ਕਿਸੇ ਮਹਿਕਮੇ ਨੂੰ ਨਹੀਂ ਦਿੱਤਾ ਗਿਆ। ਇੱਕ ਸੌ ਇਕਤਾਲੀ ਕਰੋੜ ਰੁਪਇਆ ਬਾਹਰਲੇ ਮੁਲਕਾਂ ਦੇ ਵਿੱਚੋਂ ਜਾਲੀ ਸ਼ੈੱਲ ਕੰਪਨੀਆਂ ਬਣਾ ਕੇ ਉਹ ਆਇਆ, ਜਿਹੜਾ ਕਿ ਸਿੱਧਮ ਸਿੱਧੇ ਤੌਰ ਦੇ ਉੱਪਰ ਦੇਸ਼ ਦੇ ਕਾਨੂੰਨ ਦੀ ਉਲੰਘਣਾ ਹੈ। ਔਰ ਇਹਨਾਂ ਪੈਸਿਆਂ ਦੇ ਨਾਲ ਕਈ ਸੌ ਕਰੋੜ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹ ਬਣਾਈਆਂ ਗਈਆਂ। ਹੁਣ ਸਵਾਲ ਇਹ ਹੈ ਕਿ ਪੈਸਾ ਆਇਆ ਕਿੱਥੋਂ? ਸ਼ੈੱਲ ਕੰਪਨੀਆਂ ਬਣਾਈਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਬਿਜ਼ਨਸ ਦੇ ਨਾਂ ਦੇ ਉੱਪਰ ਗੋਰਖ ਧੰਦੇ ਜਿਹੜਾ ਨਸ਼ੇ ਦੇ ਕਾਰੋਬਾਰ ਦਾ ਪੈਸਾ ਜਿਹੜਾ ਉਹ ਇਨਵੈਸਟ ਕਰ ਦਿੱਤਾ ਜਾਂਦਾ ਹੈ। ਤੇ ਕੀ ਉਹਨਾਂ ਕੋਲ ਨੋਟਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ? ਇੱਕ ਦਿਨ ਦੇ ਵਿੱਚ ਜਦੋਂ ਸਰਕਾਰ ਬਣਦੀ ਹੈ ਦੋ ਹਜ਼ਾਰ ਸੱਤ ਦੇ ਵਿੱਚ, ਇੱਕ ਦਿਨ ਦੇ ਵਿੱਚ ਨੌ ਚਾਰ ਦੋ ਹਜ਼ਾਰ ਨੌ ਨੂੰ, ਇਹ ਐਫ ਆਈ ਆਰ ਦੇ ਫੈਕਟਸ ਮੈਂ ਦੱਸ ਰਿਹਾ ਤੁਹਾਨੂੰ, ਨੌ ਚਾਰ ਦੋ ਹਜ਼ਾਰ ਨੌ ਨੂੰ ਚਾਰ ਕੰਪਨੀਆਂ ਉਹ ਇਨਕੋਰਪੋਰੇਟ ਹੁੰਦੀਆਂ ਨੇ। ਤਿੰਨ, ਇੱਕ ਕੰਪਨੀ ਤਿੰਨ ਮਹੀਨੇ ਪਹਿਲਾਂ ਇਨਕੋਰਪੋਰੇਟ ਹੁੰਦੀ ਹੈ ਜਨਵਰੀ ਦੇ ਵਿੱਚ, ਇੱਕ ਕੰਪਨੀ ਜਾ ਕੇ ਸੱਤਵੇਂ ਮਹੀਨੇ ਦੇ ਵਿੱਚ ਇਨਕੋਰਪੋਰੇਟ ਹੁੰਦੀ ਹੈ। ਛੇ ਕੰਪਨੀਆਂ ਉਹਨਾਂ ਹੀ ਕੰਪਨੀਆਂ ਦੀ ਸਬਸਿਡਰੀਜ਼ ਬਣਾਈਆਂ ਜਾਂਦੀਆਂ ਨੇ। ਇਹੋ ਜਿਹਾ ਕਿਹੜਾ ਇਹਨਾਂ ਦਾ ਟਾਟੇ ਬਿਰਲੇ ਨਾਲ ਹੱਥ ਪੈ ਗਿਆ ਸੀਗਾ ਕਿ ਕੰਮ ਬਿਜ਼ਨਸ ਇੰਨਾ ਵੱਧ ਗਿਆ? ਤੇ ਅੱਜ ਮੁਬਾਰਕਬਾਦ ਦੀ ਗੱਲ ਇਹ ਹੈ ਕਿ ਇਹਨਾਂ ਪੂਰੇ ਤੱਥਾਂ ਦੇ ਆਧਾਰ ਦੇ ਉੱਪਰ ਜਿੰਨੇ ਫੈਕਟਸ ਨੇ ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਨੇ, ਤੇ ਉਹਨਾਂ ਫੈਕਟਸ ਦੇ ਆਧਾਰ ਦੇ ਉੱਪਰ ਹੀ ਅੱਜ ਕੋਰਟ ਦੇ ਵਿੱਚ vigilance ਗਈ ਹੈ, ਜਿਹਦੇ ਆਧਾਰ ਦੇ ਉੱਪਰ ਅੱਜ ਸੱਤ ਦਿਨਾਂ ਦਾ ਰਿਮਾਂਡ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।